ਸਭ ਤੋਂ ਪਹਿਲਾ ਸਟਾਰਟਅਪ ਤਾਂ ਬਾਬੇ ਨਾਨਕ ਨੇ ਦੇਤਾ ਸੀ, 20 ਰੁਪਏ ਦਾ ਲੰਗਰ ਸ਼ੁਰੂ ਕਰਕੇ ਦੱਸਤਾ ਸੀ ਵੀ ਇਹ ਸਟਾਰਟਅਪ ਹੈ, ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸਿਆ। ਪਰ ਮੈਂ ਇਹ ਦੱਸ ਦਿਆਂ, ਚੌਥੀ ਪਾਤਸ਼ਾਹੀ ਗੁਰੂ ਰਾਮਦਾਸ ਪਾਤਸ਼ਾਹ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਜਦੋਂ ਵਸਾਇਆ ਸੀ ਤਾਂ ਕੱਲਾ ਭਗਤੀ ਦਾ ਦਰ ਨਹੀਂ ਸੀ ਉਹ। ਉਸ ਸ਼ਹਿਰ ਦੇ ਵਿੱਚ ਉਹਨਾਂ ਨੇ ਵਪਾਰ ਦਾ ਦਰ ਵੀ ਬਣਾਇਆ ਸੀ। ਪੂਰੀ ਦੁਨੀਆ ਤੋਂ ਹਰ ਫੀਲਡ ਦਾ ਬੈਸਟ ਬੰਦਾ ਉੱਥੇ ਲਿਆਂਦਾ ਗਿਆ, ਚਾਹੇ ਉਹ ਕੋਈ ਸੁਨਿਆਰਾ ਸੀ, ਚਾਹੇ ਕੱਪੜੇ ਦਾ ਵਪਾਰੀ ਸੀ। ਔਰ ਉਸ ਨੂੰ ਹੱਬ ਬਣਾ ਕੇ ਤੁਹਾਨੂੰ ਕੀ ਦੱਸਿਆ? ਤੁਹਾਨੂੰ ਦੱਸਿਆ ਕਿ ਭਗਤੀ ਸ਼ਕਤੀ ਦੇ ਨਾਲ ਜੋ ਗੁਰੂ ਨਾਨਕ ਨੇ ਕਿਹਾ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਆਓ ਕਿਰਤ ਕਰੀਏ, ਆਓ ਕੰਮ ਕਰੀਏ। ਤੇ ਮੇਰੀ ਇਸ ਗੱਲ ਦੇ ਵਿੱਚ ਹੋਰ ਵੱਡਾ ਕਿਹਨੇ ਕੀਤਾ? ਮੇਰੇ ਦਸਮ ਪਾਤਸ਼ਾਹ ਨੇ, ਜਦੋਂ ਉਹਨਾਂ ਨੇ ਤੁਹਾਨੂੰ ਪਾਤਸ਼ਾਹੀਆਂ ਬਖਸ਼ਤੀਆਂ। ਕਲਗੀ ਲੱਗੀ ਸੀ ਨਾ ਉਹਨਾਂ ਦੇ? ਜੇ ਕਲਗੀ ਲੱਗੀ ਸੀ, ਮੇਰੇ ਮਹਾਰਾਜ ਆਪ ਹੀਰੇ ਜਵਾਹਰਾਤ ਮੋਤੀਆਂ ਦੇ ਆਸਣਾਂ ਤੇ ਬਹਿੰਦੇ ਸੀ, ਇਹਦਾ ਮਤਲਬ ਸਾਨੂੰ ਉਹ ਕੀ ਕਹਿ ਕੇ ਗਏ ਹੈ? ਤੁਹਾਨੂੰ ਪਾਤਸ਼ਾਹੀਆਂ ਬਖਸ਼ ਕੇ ਚੱਲਿਆ।